ਗੁਰਮੁਖੋ, ਜੋ ਘਰ ਦੇ ਵਿੱਚ ਚਾਰ ਸਵਰਗ ਹਨ, ਉਹ ਕਿਹੜੇ ਹਨ? ਘਰ ਦੇ ਵਿੱਚ ਪਿੱਪਲ ਹੋਵੇ, ਘਰ ਦੇ ਵਿੱਚ ਸੁਪੁੱਤਰ ਹੋਵੇ, ਘਰ ਦੇ ਵਿੱਚ ਸੀਲਵੰਤੀ ਨਾਰ ਹੋਵੇ, ਘਰ ਦੇ ਵਿੱਚ ਮਨੁੱਖ ਸਾਫ਼ ਕੱਪੜੇ ਪਹਿਨਦਾ ਹੋਵੇ। ਕਿਉਂਕਿ ਜੇ ਘਰ ਦੇ ਵਿੱਚ ਪਿੱਪਲ ਹੋਵੇ, ਆਕਸੀਜਨ ਬਹੁਤ ਮਿਲਦੀ ਹੈ, ਸਾਹ ਬਹੁਤ ਹੁੰਦੀ ਹੈ। ਨੰਬਰ 2 ਤੇ ਜੋ ਸੁਪੁੱਤਰ ਹੋਵੇ, ਪਿਤਾ ਦਾ ਆਗਿਆਕਾਰ ਹੈ, ਕਹਿਣਾ ਮੰਨਦਾ ਹੋਵੇ, ਇਹ ਵੀ ਸਵਰਗ ਹੈ। ਘਰ ਦੇ ਵਿੱਚ ਸੀਲਵੰਤ ਚੰਗੀ ਨਾਰ ਹੋਵੇ, ਪਤੀ ਦਾ ਕਹਿਣਾ ਮੰਨਦੀ ਹੋਵੇ, ਇਹ ਵੀ ਗੁਰਮੁਖ ਪਿਆਰਿਓ ਸਵਰਗ ਹੈ। ਘਰ ਦੇ ਵਿੱਚ ਮਨੁੱਖ ਸਾਫ਼ ਕੱਪੜੇ ਪਹਿਨਦਾ ਹੋਵੇ ਅਤੇ ਫਿਰ ਬਿਮਾਰੀ ਨਹੀਂ ਲੱਗਦੀ ਤੁਹਾਨੂੰ, ਇਹ ਵੀ ਸਵਰਗ ਹੈ। ਇਹ ਹਨ ਘਰ ਦੇ ਵਿੱਚ ਚਾਰ ਸਵਰਗ।